ਮੰਡੀ ਕਲਾਂ ਦਾ ਪੰਚਾਇਤ ਦੇ ਸਬੰਧ ਵਿੱਚ ਜੀ ਇਕੱਠ ਦਿਖਾ ਰਹੇ ਆ। ਮੰਡੀ ਕਲਾਂ ਜ਼ਿਲ੍ਹਾ ਬਠਿੰਡਾ ਦਾ ਪਿੰਡ ਆ, ਜਿੱਥੇ ਅੱਜ ਸਰਬਸੰਮਤੀ ਦੇ ਲਈ ਇਕੱਠ ਰੱਖਿਆ ਗਿਆ। ਦੇਖੋ, ਸਰਬਸੰਮਤੀ ਹੁੰਦੀ ਆ ਜਾਂ ਫਿਰ ਚੋਣਾਂ ਹੀ ਹੋਣਗੀਆਂ। ਸਰਬਸੰਮਤੀ ਦੇ ਲਈ ਇਕੱਠ ਰੱਖਿਆ, ਦੇਖੋ ਜੀ ਸਾਰਾ।
ਉਹ ਸੁਣ ਲਓ। ਓਏ, ਇਹਨੂੰ ਪਰੇ ਕਰੋ। ਇੱਕ ਮਿੰਟ। ਜਿੰਨੇ ਵੀ ਇਲੈਕਸ਼ਨ ਨੂੰ ਲੈ ਕੇ ਸਰਪੰਚੀ ਦੀ ਨੂੰ ਇਕੱਠੇ ਹੋਏ ਆ, ਮੇਰੇ ਵੀਰ ਭਰਾ ਬਜ਼ੁਰਗ, ਸਾਰਾ ਪਿੰਡ ਮੰਡੀ ਕਲਾਂ ਖੜਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਕਿਹੜਾ ਨਾਂ ਦਾ ਅਨਾਉਂਸ ਕਰਦੇ ਆਂ, ਪਰ ਇੱਕ ਗੱਲ ਜ਼ਰੂਰ ਦੇਖੀ ਜਾਵੇ, ਪਿੰਡ ਕਢਾਇਆ ਸ਼ਹਿਰ 'ਚ ਪੈ ਗਿਆ ਸੀ ਬੜਾ। ਅਸੀਂ 6 ਮਹੀਨੇ ਨਹੀਂ ਸੀ ਲੰਘਣ ਦਿੰਦੇ, ਕਹਿੰਦੇ ਵੀ ਇਹਨੂੰ ਪ੍ਰਧਾਨ ਬਣਾ ਦਿਓ। ਆਪਾਂ ਦੇਖੀ ਐਮਸੀ ਕਿਵੇਂ ਵਿਚਰੇ ਆ ਸਾਰਿਆਂ ਨਾਲ। ਜੇ ਉੱਥੇ 11 ਮਹੀਨੇ ਲੜਾਈ ਲੜਨੀ ਪਈ, 11 ਮਹੀਨੇ 'ਚ ਮੈਨੂੰ ਤਾਂ ਇੱਕ ਵੀ ਗੈਰ ਹਾਜ਼ਰੀ ਨਹੀਂ ਹੋਣੀ ਢੇਰੇ ਕੇ ਸਰਪੰਚ ਦੀ। ਲੜਾਈ ਲੜੀ, ਚਿੱਟਾ ਘਰ ਘਰ ਆ ਗਿਆ। ਇਸੇ ਵਿਸ਼ੇ ਤੇ ਆਪਾਂ ਸਰਕਾਰ ਬਣਾਈ ਸੀ ਆਮ ਪਾਰਟੀ ਦੀ। ਹੋਰ ਕਿਸੇ ਨੇ ਨਹੀਂ ਸੀ ਕਿਹਾ ਵੀ ਇਹ ਕਰਜ਼ਾ ਮਾਫ ਕਰੂ ਜਾਂ ਸਾਡੀਆਂ ਫਸਲਾਂ ਨੂੰ ਜਾਂ ਸਾਡੇ ਉਹ ਡਾਕਟਰੀ ਨੂੰ ਜਾਂ ਕਾਸੇ ਨੂੰ ਹੋਰ। ਸਾਰੇ ਇੱਕੋ ਹੀ ਮੁੱਦਾ ਰਹਿ ਗਿਆ ਸੀ ਵੀ ਜੇ ਯਾਰ ਚਿੱਟਾ ਖਤਮ ਹੋ ਜੇ ਘਰਾਂ ਦੇ। ਉਹ ਬੇਬੇ,
ਇਹ ਬੜਾ ਯਾਰ।
ਦੇਖੋ, ਚਿੱਟੇ ਦੀ ਲੜਾਈ ਲੜੀ। ਉਹ ਬੰਸੀ, ਚਿੱਟੇ ਦੀ ਲੜਾਈ ਲੜੀ। ਰਾਤ ਨੂੰ 11 ਵਜੇ ਕੋਈ ਨਹੀਂ ਸੀ ਘਰੋਂ ਨਿਕਲਦਾ, ਕੋਈ ਕਹਦੇ ਵੀ ਬਾਂਹ ਫੜ ਕੇ ਉਹ ਕਰਾਈ ਹੈ। ਲੜਾਈ ਲੜੀ ਆ, ਮੁੰਡੇ ਚੱਕ ਕੇ ਲਿਆਉਂਦੇ ਸੀ। 11 ਵਜੇ ਤੱਕ ਪਰਚਾ ਦਵਾਏ ਬਿਨਾਂ ਸਰਪੰਚ ਸਾਡੇ ਨਾਲ ਹੁੰਦਾ ਨਹੀਂ ਕਹਿ ਸਕਦਾ ਸੀ। ਮੈਂ ਤਾਂ 82 ਸਾਲ ਦਾ ਬੁੜਾ ਯਾਰ, ਵੀ ਮੈਥੋਂ ਤਾਂ ਭਾਈ ਲੜਾਈ ਲੜੀ ਨਹੀਂ ਜਾਂਦੀ ਜਾਂ ਮੈਥੋਂ ਜਾਇਆ ਨਹੀਂ ਜਾਂਦਾ ਤੁਹਾਡੇ ਨਾਲ। 11-11 ਵਜੇ ਤੱਕ ਭੁੱਖੇ ਤਿਹਾਏ ਰਹਿੰਦੇ ਸੀ, ਦੂਰੋਂ ਦੂਰੋਂ ਫੜ ਕੇ ਲਿਆਏ ਆ, ਲੜਾਈ ਲੜੀ ਹੈ। ਇੱਕ ਵੀ ਸਵਾਲ ਕਹਿ ਦਿਓ ਵੀ ਚਲੋ ਵੀ ਆਪਾਂ ਪਿੰਡ ਵਾਸਤੇ ਦੇਣਾ ਹੈ, ਬਹੁਤ ਵੱਡਾ ਦੇਣਾ ਜੇ ਅਸੀਂ ਤਾਂ ਕਹਿੰਦੇ ਆ ਪਿੰਡ ਵੱਲੋਂ ਇੱਕ ਵਾਰੀ ਮੌਕਾ ਹੋਰ ਇਹਨੂੰ ਸਰਪੰਚ ਨੂੰ ਦਿੱਤਾ ਜਾਵੇ।
ਨਹੀਂ ਬਾਈ।
ਹਾਂ, ਚਲੋ।
ਨਹੀਂ ਬਾਈ, ਨਹੀਂ, ਨਹੀਂ। ਹਾਂਜੀ, ਪਿੰਡ ਨੇ ਵਿਰੋਧ ਕਰਤਾ। ਜਿਹੜਾ ਬਲਰਾਜ ਸਿੰਘ ਦੇ ਨਾਂ ਰੱਖਿਆ ਸੀਗਾ, ਪਿੰਡ ਵਾਲਿਆਂ ਨੇ ਵਿਰੋਧ ਕਰਿਆ ਵਿੱਚ। ਹਾਂਜੀ, ਕਹਿੰਦੇ ਅਸੀਂ ਆਪਦਾ ਅੱਡ ਸਰਪੰਚ ਖੜਾ ਕਰਾਂਗੇ। ਹਾਂਜੀ, ਇੱਥੇ ਰੱਖਿਆ ਗਿਆ ਸੀ ਵੀ ਜਿਹੜਾ ਨਸ਼ੇ ਵਾਲਾ ਮੁੱਦਾ ਜੀ, ਉਹ ਵੀ ਰੱਖਿਆ ਗਿਆ ਸੀ। ਇੱਥੋਂ ਵਿੱਚ ਲੋਕਾਂ ਦਾ ਇਹ ਵੀ ਕਹਿਣਾ ਵੀ ਨਸ਼ੇ ਵਾਲੀ ਜਿਹੜੀ ਕਮੇਟੀ ਬਣੀ ਸੀ, ਉਹ ਤਾਂ ਹੀ ਬਣੀ ਸੀ ਵੀ ਉਦੋਂ ਸਰਪੰਚੀ ਦੇ ਲਈ, ਹੈਨਾ, ਜਾਂ ਜਿਹੜੇ ਹੋਰ ਗੱਲਾਂ ਸੀਗੀਆਂ ਸਾਰੀਆਂ ਪਿੰਡ ਕਢਾਉਣ ਦੇ ਲਈ ਇੱਥੇ ਵੀ ਰੱਖਿਆ ਗਿਆ। ਉਹਦੇ ਸੰਬੰਧ ਦੇ ਵਿੱਚ ਵੀ ਕਹਿੰਦੇ ਸਰਪੰਚ, ਇਹ ਲੋਕਾਂ ਨੇ ਵਿਰੋਧ ਕੀਤਾ ਜੀ।
ਆਏ ਕਿ ਪੰਜ ਪੱਕ ਨੇ ਹੱਦ ਹੋ ਗਈ ਯਾਰ। ਆਏ ਆਏ ਕਹੋ ਜਿਹਨਾਂ ਗੰਦ ਪਾਇਆ ਪਿੰਡ 'ਚ ਖਾਲਿਆਂ ਬੰਦ ਕਰ ਜਾਓ ਸਾਰੇ ਇੱਥੋਂ। ਮੇਰੀ ਗੱਲ ਸੁਣ ਸੰਭੂ, ਸਿੱਧੂਪੁਰ ਨੇ ਪਿੰਡ ਮੁੱਲ ਲੈ ਲਿਆ ਯਾਰ। ਇਹਨਾਂ ਨੇ ਜਖਣਾ ਪੜਤੀ ਸਾਰੇ ਪਿੰਡ ਦੀ, ਜੋ ਵੀ ਪਿੰਡ ਦੇ
ਹਾਂਜੀ, ਬੰਦੇ ਕਹਿੰਦੇ ਵੀ ਸਿੱਧੂਪੁਰ ਯੂਨੀਅਨ ਦੇ ਵਿੱਚ ਜਿਹੜੇ ਦਾਖਲਅੰਦਾਜ਼ੀ ਕਰਦੇ ਆ, ਕਹਿੰਦੇ ਉਹਨਾਂ ਨੇ ਮੁੱਲ ਲੈ ਲਿਆ ਆ। ਬੋਲ ਰਹੇ ਆ ਜੀ ਇੱਥੇ ਬੰਦੇ, ਕਹਿ ਰਹੇ ਆ ਵੀ ਜਿਹੜਾ ਜਾਂ ਕੋਈ ਨਸ਼ੇ ਦਾ ਨਹੀਂ ਸੀ, ਨਸ਼ਾ ਵੀ ਤਾਂ ਹੀ ਮੂਹਰੇ ਆਏ ਸੀ ਜਿਹੜੇ ਬੰਦੇ ਵੀ ਪਿੰਡ ਦੀ ਸਰਪੰਚੀ ਲਵਾਂਗੇ, ਤੇ ਜਿਹੜਾ ਪਿੰਡ ਨੂੰ ਕਢਾਉਣ ਦਾ ਸੀ ਤਾਂ ਵੀ ਇਹੀ ਆ। ਇਹਨਾਂ ਵੱਲੋਂ ਮਲਕੀਤ ਸਿੰਘ ਦਾ ਨਾਮ ਰੱਖਿਆ ਗਿਆ ਜੀ। ਆ ਸਾਰਾ ਇਕੱਠ ਖੜਾ।
ਜਿੰਦਾਬਾਦ,
ਇੱਕ ਪਾਸੇ ਤਾਂ ਆਪਾਂ ਨੇ ਸਿਆਸਤ ਵਿੱਚ ਨਹੀਂ ਚਾਹੀਦੀ।
ਹਾਂ,
ਉਹ ਯਾਰ ਸੁਣ,
ਗੱਲ ਸੁਣੋ, ਗੱਲ ਸੁਣੋ, ਸੁਣਾਓ ਜੀ।
ਉਰੇ ਆ ਜਾਓ ਤੁਸੀਂ, ਉਰੇ ਨਾ ਹੋ ਜਾਓ।